ਇਹ ਸਤਾਨਵੇਂ ਮਾਡਲ ਆ ਜੀ।
ਸਤਾਨਵੇਂ ਮਾਡਲ ਆ। ਕੰਡੀਸ਼ਨ ਪੱਖੋਂ ਸਾਰਾ ਓਰੀਜਨਲ।
ਹਾਂ, ਉਹ ਬਾਈ ਦਾ ਕਹਿਣਾ ਜਿਹੜਾ ਕਹਿੰਦਾ ਹੁੰਦਾ ਵੀ ਨਾਗ ਦਾ ਬੱਚਾ, ਕੀ ਕਹਿੰਦਾ ਹੁੰਦਾ ਉਹ?
ਹਾਂ, ਬੁਲਬੁਲ ਦਾ ਬੱਚਾ, ਗੱਲ ਸਹੀ ਆ ਹੈਨਾ।
ਬੁਲਬੁਲ ਦਾ ਬੱਚਾ।
ਇਹ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ ਹੈਨਾ।
ਸਾਰਾ ਓਰੀਜਨਲ ਹੈ ਜੀ।
ਦੇਖਣ ਨੂੰ ਤਾਂ ਸਤਾਨਵੇਂ ਨਹੀਂ, ਉਹ ਤਾਂ ਉੱਚਾ ਮਾਡਲ ਹੀ ਲੱਗਦਾ।
ਹਾਂ, ਉੱਚਾ ਮਾਡਲ ਲੱਗਦਾ। ਹਾਂਜੀ ਹਾਂਜੀ।
ਜੇ ਆਪਾਂ ਹੁਣ ਇਹਦੇ ਨੰਬਰ ਕਿੱਥੋਂ ਦਾ ਬਈ ਇਹਦਾ?
ਨੰਬਰ ਪੰਜਾਬ ਦਾ ਹੀ ਹੈ ਜੀ।
ਨੰਬਰ ਪੰਜਾਬ ਦਾ। ਇਹ ਹੁਣ ਆਪਾਂ ਦੇਣਾ ਕਿੰਨੇ ਚ?
ਹੂੰ। ਦੋ ਲੱਖ ਪੰਦਰਾਂ ਦੀ ਡਿਮਾਂਡ ਹੈ ਜੀ।
ਦੋ ਲੱਖ ਪੰਦਰਾਂ ਦੀ।
ਹਾਂਜੀ, ਬਸ ਦੋ ਦਸ ਦਾ ਦੇ ਦਿਓ,
ਮੌਕੇ ਤੇ ਪੂਰੇ ਦੋ ਚ ਨਹੀਂ ਬਣਨਾ?
ਉੱਪਰ ਕਰ ਦਿਓ ਬਸ ਥੋੜਾ ਬਹੁਤਾ।
ਚੱਲ ਬਣ ਜੂਗਾ, ਉਹਦਾ ਮੌਕੇ ਤੇ ਆਪ ਹੀ ਲੈ ਜਾਣਗੇ।
ਹਾਂ
ਦੋ ਦਾ ਸ- ਆਪਣੇ ਜਿਹੜੇ ਭੈਣ ਹੈਗੇ ਨੇ ਭਰਾ।
ਹਾਂ, ਚਾਰੇ ਟਾਇਰ ਧਰਮਾ ਜੀ, ਚਾਰੇ ਟਾਇਰ ਨਵੇਂ।
ਚਾਰੇ ਟਾਇਰ ਨਵੇਂ ਨੇ, ਰਿੰਬਾਂ ਦਾ ਵੀ ਚੈੱਕ ਕਰਾ ਦੇ ਬਾਈ, ਚੱਲ ਚਲਾਵੇ ਦਾ ਵੀ ਓਕੇ ਆ।
ਹਾਂ, ਚੱਲ ਚਲਾਵੇ ਦਾ ਵੀ ਨਵਾਂ।
ਤੇ ਜਿਹੜਾ ਆ ਪਿੱਛੇ ਪਾਇਆ ਹੋਇਆ?
ਹਾਂ, ਇਹ ਸਤਾਰਾਂ ਹਜ਼ਾਰ ਦਾ ਦੇ ਦਿਓ।
ਇਹ ਸਤਾਰਾਂ ਹਜ਼ਾਰ ਦਾ, ਠੀਕ ਆ।
ਹਾਂਜੀ ਹਾਂਜੀ।
ਤੇ ਜਿਹੜਾ ਇੱਧਰ ਖੜਾ ਪੰਜ ਸੌ ਪਝੱਤਰ, ਉੱਨੀ ਸੌ ਬਾਨਵੇਂ ਮਾਡਲ ਹੈ,
ਇਹ ਬਾਨਵੇਂ ਮਾਡਲ ਜੀ। ਹਾਂ, ਇੱਕ ਲੱਖ ਪੈਂਤੀ ਹਜ਼ਾਰ ਦਾ ਦੇ ਦਿਓ।
ਇੱਕ ਲੱਖ ਪੈਂਤੀ ਹਜ਼ਾਰ ਦਾ।
ਹਾਂਜੀ ਹਾਂ, ਸਾਰਾ ਓਰੀਜਨਲ।
ਤੇ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ, ਸਾਰਾ ਓਰੀਜਨਲ, ਦੇਸੀ ਨਵੇਂ ਨੇ।
ਹਾਂਜੀ, ਟਾਇਰ ਟੂਰ ਦੇਸੀ ਨਵੇਂ ਨੇ ਜੀ।
ਤੇ ਜਿਹੜਾ ਦੋ ਸੌ ਪੈਂਹਠ ਖੜਾ ਹੈਗਾ,
ਹਾਂਜੀ। ਇਹ ਸਤਾਨਵੇਂ ਮਾਡਲ ਜੀ, ਨੰਬਰ ਹਰਿਆਣੇ ਦਾ।
ਨੰਬਰ ਹਰਿਆਣੇ ਦਾ, ਸਤਾਨਵੇਂ ਮਾਡਲ ਆ, ਕੰਡੀਸ਼ਨ ਪੱਖੋਂ
ਇੱਕ ਆਹ ਉੱਪਰੋਂ ਤਿਆਰ ਆ ਜੀ, ਸੋਹ ਸੋਹ ਤਿਆਰ ਹੈ ਤੇ ਮਰਾੜ ਤਿਆਰ ਨੇ ਚ, ਬਾਕੀ ਓਰੀਜਨਲ ਹੈ।
ਸੌ ਤੇ ਮਗਰਾਟ ਤਿਆਰ ਨੇ, ਬਾਕੀ ਸਾਰਾ ਓਰੀਜਨਲ ਹੈ। ਤੇ ਇਹਦੀ ਡਿਮਾਂਡ ਕੀ ਹੈ?
ਇਹਦਾ ਵੀਰੇ ਡੇਢ ਲੱਖ ਡਿਮਾਂਡ ਹੈ ਜੀ।
ਡੇਢ ਲੱਖ ਡਿਮਾਂਡ ਆ। ਛਤਰੀ ਵਗੈਰਾ ਚੰਗੀ ਲੱਗੀ ਹੋਈ ਹੈ।
ਸਾਰਾ ਕੁਝ ਚੰਗਾ ਹੈ।
ਤੇ ਜਿਹੜਾ ਇੱਧਰ ਖੜਾ ਹੈਗਾ ਦੋ ਸੌ ਪਝੱਤਰ,
ਇਹਦਾ ਵੀਰੇ ਲੱਖ ਇੱਕ ਲੱਖ ਦਸ ਹਜ਼ਾਰ ਦਾ ਜੀ, ਨੱਬੇ ਮਾਡਲ।
ਨੱਬੇ ਮਾਡਲ, ਇੱਕ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਹੈ, ਲੱਖ ਚ ਹੀ ਦੇਵਾਂਗੇ ਤਾਂ, ਠੀਕ ਹੈ, ਲੱਖ ਚ ਬਣ ਜੂਗਾ।
ਡਿਮਾਂਡ ਆ, ਹਾਂਜੀ ਦੇ ਦਾਂਗੇ। ਹਾਂਜੀ, ਦੇ ਦਾਂਗੇ, ਠੀਕ।
ਤੇ ਜਿਹੜਾ ਉਹ ਸਵਰਾਜ ਸੱਤ ਸੌ ਪੈਂਤੀ ਹੈ,
ਹਾਂਜੀ ਹਾਂ। ਇਹ ਵੀਰੇ ਸਤਾਸੀ ਮਾਡਲ ਹੈ।
ਉੱਨੀ ਸੌ ਸਤਾਸੀ ਮਾਡਲ ਆ, ਕਨੋਪੀ ਵਗੈਰਾ ਲੱਗੀ ਹੋਈ ਹੈ, ਟਾਇਰ ਚੰਗੇ ਨੇ ਇਹਦੇ।
ਪੰਜਾਹ। ਹਾਂਜੀ ਹਾਂ, ਟਾਇਰ ਚੰਗੇ।
ਇਹ ਕਿੰਨੇ ਚ ਦੇਣਾ?
ਇੱਕ ਲੱਖ ਪੰਦਰਾਂ ਹਜ਼ਾਰ ਦਾ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਦਾ।
ਹਾਂਜੀ, ਦਸ ਦਾ ਦੇ ਦਾਂਗੇ ਜੀ, ਉੱਪਰ ਕਰ ਲਾਂਗੇ ਥੋੜਾ ਬਹੁਤਾ।
ਮੌਕੇ ਤੇ ਦੱਸ ਦੇ ਹੁਣ, ਪੂਰੇ ਲੱਖ ਚ ਦੇ ਦਈਏ? ਜਾਂ ਪੂਰੇ ਲੱਖ ਚ ਬਣ ਜੂਗਾ ਸਵਰਾਜ ਸੱਤ ਸੌ ਪੈਂਤੀ।